ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਚੱਲੇ ਆਂ ਜੀ ਹਜ਼ੂਰ ਸਾਹਿਬ ਤੋਂ ਨਾਨਕ ਝੀਰੇ ਨੂੰ। ਆਹ ਗੁਰਦੁਆਰਾ ਸਾਹਿਬ ਆਇਆ ਹੈ ਰਸਤੇ 'ਚ। ਆਹ ਸੜਕ ਆ, ਇਹ ਕਰਨਾਟਕਾ ਬਾਰਡਰ ਪੈਣਾ ਇੱਥੋਂ ਤੀਹ ਕੁ ਕਿਲੋਮੀਟਰ ਤੇ। ਇਹ ਹਜ਼ੂਰ ਸਾਹਿਬ ਤੋਂ ਆ ਰਹੀ ਹੈ ਸੜਕ ਨੰਦੇੜ ਤੋਂ, ਤੇ ਰਸਤੇ ਵਿੱਚ ਤਕਰੀਬਨ ਸਾਰਾ ਹੀ ਹੈਗੀ ਇੱਕ ਸੌ ਅੱਸੀ ਕੁ ਕਿਲੋਮੀਟਰ ਵਾਟ ਬਣਦੀ ਹੈ। ਨੈਟ ਤਾਂ ਇੱਕ ਸੌ ਸੱਠ ਦੱਸਦਾ ਹੈ, ਪਰ ਇੱਥੇ ਆ ਕੇ ਪਤਾ ਲੱਗਿਆ ਹੈ ਵੀ ਇੱਕ ਸੌ ਅੱਸੀ ਆ। ਇਹ ਅੱਸੀ ਕਿਲੋਮੀਟਰ ਨੰਦੇੜ ਹਜ਼ੂਰ ਸਾਹਿਬ ਤੋਂ ਚੱਲ ਕੇ ਰਸਤੇ ਦੇ ਵਿੱਚ ਮਹਾਂਪੁਰਸ਼ਾਂ ਨੇ ਗੁਰਦੁਆਰਾ ਸਾਹਿਬ ਬਣਾਇਆ ਤਾਂ ਕਿ ਸੰਗਤਾਂ ਰੁਕਣ, ਪ੍ਰਸ਼ਾਦਾ ਪਾਣੀ ਛਕਣ, ਕਿਉਂਕਿ ਰਸਤੇ ਵਿੱਚ ਹੋਰ ਕੋਈ ਵੀ ਨਾ ਕੋਈ ਗੁਰਦੁਆਰਾ ਸਾਹਿਬ ਆ, ਨਾ ਕੋਈ ਢਾਬਾ ਵਗੈਰਾ ਹੀ ਹੈਗਾ। ਤੇ ਇੱਥੇ ਸਾਰੀਆਂ ਸੰਗਤਾਂ ਰੁਕਦੀਆਂ ਏ ਤਕਰੀਬਨ ਜਿੰਨੀਆਂ ਵੀ ਸੰਗਤਾਂ ਆ। ਦੇਖੋ ਕਿੰਨੀਆਂ ਗੱਡੀਆਂ ਖੜੀਆਂ, ਹਜ਼ੂਰ ਸਾਹਿਬ ਆਉਂਦੀਆਂ ਜਿੰਨੀਆਂ ਵੀ ਸੰਗਤਾਂ ਸਾਰੀਆਂ ਨਾਨਕ ਝੀਰੇ ਹੋ ਕੇ ਜਾਂਦੀਆਂ। ਇੱਧਰ ਗੱਡੀਆਂ, ਆਪਾਂ ਅੰਦਰ ਚੱਲਦੇ ਹਾਂ। ਇਹ ਸਾਹਿਬਜ਼ਾਦਿਆਂ ਦੇ ਨਾਂ ਤੇ ਮਹਾਂਪੁਰਸ਼ਾਂ ਨੇ ਸਥਾਨ ਬਣਾਇਆ ਹੈ। ਉੱਪਰ ਇੱਕ ਜਹਾਜ਼ ਬਣਾਇਆ ਬਹੁਤ ਵੱਡਾ, ਤੇ ਇੱਧਰ ਆਪਾਂ ਦੇਖਦੇ ਹਾਂ ਜਿਵੇਂ ਹਾਥੀ, ਘੋੜੇ, ਹੋਰ ਸਾਰੇ। ਸੰਗਤ ਬਹੁਤ ਆ ਦੇਖੋ, ਪੰਜਾਬ ਨੰਬਰ ਗੱਡੀਆਂ ਵੀ ਆ। ਕੱਲ ਮੈਂ ਥੋੜਾ ਠੀਕ ਨਹੀਂ ਸੀਗਾ ਤੇ ਸਿਰ ਜਿਹਾ ਦੁਖਦਾ ਸੀਗਾ, ਕਿਉਂਕਿ ਅਸੀਂ ਪਹਿਲਾਂ ਪਹਿਲੇ ਦਿਨ ਗੱਡੀ ਕਾਫੀ ਪੰਦਰਾਂ ਸੋਲਾਂ ਘੰਟੇ ਡਰਾਈਵ ਕਰੀ ਮੈਂ, ਤੇ ਉਹ ਥੋੜਾ ਸਿਰ ਦਰਦ ਕਰਨ ਲੱਗ ਗਿਆ। ਕੱਲ ਫਿਰ ਬਾਈ ਦੀਪ ਤੇ ਸੋਨੀ ਹੋਣੀ ਉਹਨਾਂ ਨੇ ਫਿਰ ਸਾਰੇ ਲੋਕਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਏ। ਤੇ ਆਪਾਂ ਹੁਣ ਆਹ ਸਾਹਮਣੇ ਲੰਗਰ ਹਾਲ ਆ ਗਿਆ, ਉਹ ਦਰਬਾਰ ਸਾਹਿਬ ਆ ਜੀ ਇੱਧਰਲੇ ਪਾਸੇ। ਆ ਜਾਓ ਆਪਾਂ ਦਰਬਾਰ ਸਾਹਿਬ ਵੱਲ ਨੂੰ ਚੱਲਦੇ ਆਂ, ਅੰਦਰ ਕਰਦੇ ਆਂ ਦਰਸ਼ਨ ਚੱਲ ਕੇ। ਆ ਲੰਗਰ ਹਾਲ ਇੱਧਰਲੇ ਪਾਸੇ, ਇਹ ਦਰਬਾਰ ਸਾਹਿਬ। ਸਾਰੀਆਂ ਸੰਗਤਾਂ ਇਕੱਠੀਆਂ ਹੋ ਜਾਂਦੀਆਂ, ਫਿਰ ਦੱਸਦੇ ਆ ਇਤਿਹਾਸ ਇੱਥੋਂ ਦਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਵਾਹਿਗੁਰੂ, ਸਤਨਾਮ ਵਾਹਿਗੁਰੂ।
ਬੋਲਣਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਦੀ ਯਾਦਗਾਰ ਵਿੱਚ ਬਣਾਇਆ ਗਿਆ ਹੈ। ਇਹ ਗੁਰਦੁਆਰਾ ਸਾਹਿਬ ਸੱਚਖੰਡ ਸ੍ਰੀ
ਹਾਂਜੀ, ਆਪਾਂ ਦਰਬਾਰ ਸਾਹਿਬ ਦਰਸ਼ਨ ਕਰ ਆਏ ਹਾਂ, ਹੁਣ ਬਾਹਰ ਆਏ ਹਾਂ ਤੇ ਹੁਣ ਚੱਲਦੇ ਹਾਂ ਨਾਨਕ ਝੀਰੇ ਨੂੰ। ਇੱਥੋਂ ਸੌ ਕਿਲੋਮੀਟਰ ਆਪਣਾ ਅੱਗੇ ਹੋਰ ਰਹਿ ਗਿਆ ਤੇ ਸ਼ਾਇਦ ਇੱਕ ਗੁਰਦੁਆਰਾ ਸਾਹਿਬ ਰਸਤੇ ਵਿੱਚ ਵੀ ਦੱਸਦੇ ਆ, ਉੱਥੇ ਵੀ ਗਏ ਤਾਂ ਜ਼ਰੂਰ ਦਰਸ਼ਨ ਕਰਾਵਾਂਗੇ। ਤੇ ਹੁਣ ਚੱਲਦੇ ਹਾਂ ਆਪਾਂ ਨਾਨਕ ਝੀਰੇ ਨੂੰ, ਮਿਲਦੇ ਹਾਂ ਫਿਰ ਅਗਲੇ ਗੁਰਦੁਆਰਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਉਸ ਥਾਂ ਤੇ ਆ ਗਏ ਜੋ ਨਾਨਕ ਝੀਰਾ ਸਾਹਿਬ ਵੱਲ ਨੂੰ ਜਾਂਦੇ ਨੇ, ਸੱਚਖੰਡ ਹਜ਼ੂਰ ਸਾਹਿਬ ਤੋਂ ਜੀ, ਜੋ ਰਾਹ ਵਿੱਚ ਸਥਾਨ ਆਉਂਦਾ ਮਹਾਂਪੁਰਸ਼ਾਂ ਵੱਲੋਂ ਬਣਵਾਇਆ ਜੀ। ਇਹ ਉਸ ਸਥਾਨ ਤੇ ਵਿੱਚ ਜਹਾਜ਼ ਬਣਾਇਆ ਜੀ ਉੱਪਰ, ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਅੰਦਰ ਚੱਲ ਕੇ। ਇਹ ਸਥਾਨ ਜਦੋਂ ਆਪਾਂ ਨਾਨਕ ਝੀਰਾ ਸਾਹਿਬ ਨੂੰ ਜਾਂਦੇ, ਰਸਤੇ ਵਿੱਚ ਬਣਵਾਇਆ ਜੀ ਪੜਾਅ ਲਈ, ਸੰਗਤਾਂ ਦੇ ਠਹਿਰਾਅ ਲਈ, ਵੀ ਪ੍ਰਸ਼ਾਦਾ ਪਾਣੀ ਖੜ੍ਹ ਕੇ ਵੀ ਸੰਗਤ ਛਕ ਸਕੇ। ਅੰਦਰ ਚੱਲ ਕੇ ਤੁਹਾਨੂੰ ਦਰਸ਼ਨ ਕਰਵਾਉਂਦੇ। ਉਹ ਜਹਾਜ਼ ਦੇ ਅੰਦਰ ਅਸੀਂ ਦਰਸ਼ਨ ਕਰ ਸਕਦੇ ਹਾਂ। ਜਹਾਜ਼ ਦੇ ਅੰਦਰ ਵੀ ਇਵੇਂ ਬਣਿਆ, ਕੁਰਸੀਆਂ ਬੈਠਣ ਵਾਸਤੇ ਵੀ ਲੱਗੀਆਂ ਜੀ।